ਆਹ ਬੱਚੇ ਅੱਜ ਗਤੀਵਿਧੀ ਕਰ ਰਹੇ ਹੈ ਵੀ ਜੇਕਰ ਤੁਹਾਨੂੰ ਦਿਖਾਈ ਨਾ ਦਿੰਦਾ ਹੋਵੇ ਤਾਂ ਕਿਹੋ ਜਿਹਾ ਲੱਗਦਾ ਹੈ ਅਤੇ ਕਿਸ ਤਰ੍ਹਾਂ ਅਸੀਂ ਇਸ ਨੂੰ ਫੀਲ ਕਰਕੇ ਆਪਣੇ ਆਪ 'ਤੇ ਜਿਹੜਾ ਹੈ ਉਸ ਜੋ ਕਾਬੂ ਪਾ ਸਕਦੇ ਹਾਂ ਅਤੇ ਆਪਣੀ ਅਲੱਗ ਯੋਗਤਾ ਹੋਰ ਪ੍ਰਗਟ ਕਰ ਸਕਦੇ ਹਾਂ। ਅੱਜ ਦੇਖਦੇ ਹਾਂ ਵੀ ਇਹਨਾਂ ਨੂੰ ਅਸੀਂ ਇੱਕ ਵਾਰੀ ਐਕਸਪੈਰੀਮੈਂਟ ਕਰਿਆ ਵੀ ਅੱਖਾਂ ਬੰਨ੍ਹਣ ਤੋਂ ਬਾਅਦ ਇਹ ਜਿਹੜੇ ਆਪਣੇ ਜ਼ਰੂਰੀ ਕੰਮ ਹੈ ਕੋਈ ਕਿਵੇਂ ਕਰ ਸਕਦੇ ਆ। ਤਾਂ ਇਹਨਾਂ ਨੂੰ ਅਸੀਂ ਇੱਕ ਜਗ੍ਹਾ 'ਤੇ ਛੱਡ ਦਿਆਂਗੇ ਅਤੇ ਫਿਰ ਇਹਨਾਂ ਨੂੰ ਟਾਸਕ ਦਿਆਂਗੇ ਵੀ ਆਹ ਕੰਮ ਕਰੋ ਅਤੇ ਫਿਰ ਦੇਖਦੇ ਹਾਂ ਵੀ ਕਰਦੇ ਆ ਕਿ ਨਹੀਂ ਕਰਦੇ ਆ। ਲੈ ਵੀ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੈਂਚ ਪਏ ਹੈ, ਪਾਸੇ ਹੋ ਵੀ ਤੁਸੀਂ ਸਾਰੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆਹ ਬੈਂਚ ਪਏ ਹੈ, ਤੁਸੀਂ ਕੋਸ਼ਿਸ਼ ਕਰੋ ਵੀ ਆਪਣੇ ਬੈਂਚ 'ਤੇ ਬੈਠਣ ਦੀ। ਕੋਈ ਵੀ ਬੈਂਚ 'ਤੇ ਬੈਠ ਸਕਦੇ ਹੋ। ਦੇਖੋ ਧਿਆਨ ਨਾਲ ਕਿਹੜਾ ਬੱਚਾ ਸਕਸੈਸਫੁਲ ਆ ਸਕਦਾ। ਵੈਰੀ ਗੁੱਡ, ਇਹ ਇਹਨੇ ਪਾ ਲਿਆ ਆ, ਉਹ ਬਹਿ ਗਿਆ। ਹਾਂ ਹਾਂ, ਚੱਲਦਾ ਰਹੋ। ਹਾਂ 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 ਹਾਂ, ਇਹ ਇਹਨਾਂ ਨੇ ਪਹਿਲਾ ਟਾਸਕ ਇਹਨਾਂ ਨੇ ਪੂਰਾ ਕਰ ਲਿਆ। ਇਹ ਆਪਣੇ ਆਪ ਨੇ ਇਹਨਾਂ ਨੇ ਜਗ੍ਹਾ ਪਛਾਣ ਕੇ ਬੈਂਚ 'ਤੇ ਬਹਿ ਗਏ। ਤਾਂ ਵੀ ਹੁਣ ਦੂਜਾ ਟਾਸਕ ਇਹਨਾਂ ਨੂੰ ਦਿੰਦੇ ਹਾਂ ਵੀ ਬੋਰਡ ਦੇ ਉੱਤੇ ਇਹਨਾਂ ਨੇ ਆਪਣਾ ਨਾਮ ਲਿਖਣਾ ਹੈ। ਦੇਖਦੇ ਹਾਂ ਕੌਣ ਨਾਮ ਲਿਖਦਾ। ਅਸੀਂ ਉਹਨੂੰ ਚਾਕ ਦੇ ਦਿਆਂਗੇ। ਇੱਥੇ ਬੈਠੇ ਬੈਠੇ ਰਹੋ, ਬੈਠੇ ਰਹੋ, ਦਿੰਦੇ ਚਾਕ। ਆ ਚਾਕ ਲੈ ਕੇ ਆਓ। ਸਭ ਤੋਂ ਪਹਿਲਾਂ ਆਪਾਂ ਲੈ ਵੀ ਆਹ ਚਾਕ ਦੇਤਾ। ਆਪਣੇ ਆਪ ਪਿੱਛੇ ਰਹੋ, ਪਿੱਛੇ ਰਹੋ ਵੀ, ਆਪਾਂ ਇਹਨਾਂ ਨੂੰ ਡਿਸਟਰਬ ਨਹੀਂ ਕਰਨਾ। ਇਹਨੂੰ ਪਤਾ ਸੀਗਾ ਵੀ ਇੱਧਰ ਹੈ ਨਾ। ਇਹਨੇ ਆਪਣਾ ਨਾਮ ਲਿਖ ਦਿੱਤਾ ਕਿਉਂਕਿ ਇਹਨੂੰ ਦਿਖਦਾ ਸੀ ਪਹਿਲਾਂ ਅਤੇ ਇਹਨੂੰ ਪਤਾ ਵੀ ਮੇਰਾ ਨਾਂ ਕਿਵੇਂ ਪੈਂਦਾ ਹੈ, ਤਾਂ ਇਸਨੇ ਆਪਣਾ ਨਾਮ ਪਾਇਆ। ਲੈ ਹੁਣ ਆਪਾਂ ਦੂਸਰੇ ਬੱਚੇ ਨੂੰ ਦਿੰਦੇ ਹਾਂ ਚੌਕ। ਲੈ ਵੀ ਤੂੰ ਜਾ ਕੇ ਬੈਂਚ 'ਤੇ ਬਹਿ ਜਾ ਹੁਣ। ਇਹ ਬੱਚਾ ਹੁਣ ਬੈਂਚ 'ਤੇ ਬਹਿ ਜਾਊਗਾ। ਇਹਨੇ ਬੈਂਚ 'ਤੇ ਬਹਿ ਗਿਆ, ਬਿਲਕੁਲ ਉਸੇ ਬੈਂਚ 'ਤੇ ਬੈਠਾ ਜਿਹੜੇ ਤੋਂ ਉੱਠ ਕੇ ਗਿਆ ਸੀ। ਲੈ ਵੀ ਹੁਣ ਅਸੀਂ ਆਹ ਬੱਚੇ ਨੂੰ ਦਿੰਦੇ ਹਾਂ ਚੌਕ। ਲੈ ਵੀ ਆਪਣਾ ਨਾਮ ਲਿਖਣਾ ਹੈ। ਬਾਕੀ ਬੱਚੇ ਪਾਸੇ ਹੋ ਜਾਓ ਬਈ, ਇਹਨਾਂ ਦੇ ਵਿਚਕਾਰ ਨਹੀਂ ਆਉਣਾ, ਕਿਸੇ ਨੇ ਵਿਚਾਲੇ ਨਹੀਂ ਆਉਣਾ। ਇਹ ਹਾਂਜੀ, ਪੂਰਾ ਨਾਮ ਲਿਖੋ ਬਈ। ਲੈ ਵੀ ਇਹਨੇ ਵੀ ਆਪਣਾ ਨਾਮ ਲਿਖਤਾ ਕਿਉਂਕਿ ਇਹਨੇ ਦੇਖਿਆ ਹੋਇਆ ਆਪਣਾ ਨਾਮ, ਪਰ ਫਿਰ ਵੀ ਇਹਨੇ ਬੋਰਡ ਭਾਲ ਕੇ ਆਪਣਾ ਨਾਮ ਲਿਖਿਆ। ਤੁਸੀਂ ਇਹਦੀ ਜਗ੍ਹਾ ਤੋਂ ਪਾਸੇ ਹੋਇਆ ਕਰੋ ਵੀ, ਇਹਦੇ ਰਸਤੇ 'ਚ ਨਹੀਂ ਆਉਣਾ। ਸਾਰੇ ਬੱਚੇ ਸਾਈਡ 'ਤੇ ਹੋ ਕੇ ਖੜ੍ਹ ਕੇ ਦੇਖੋ ਵੀ ਕਿਵੇਂ ਕਰਦੇ। ਅਗਲੇ ਬੱਚੇ ਨੂੰ ਆਪਾਂ ਚੌਕ ਦਿੰਦੇ ਹਾਂ ਅਤੇ ਹੁਣ ਇਹ ਤੋਂ ਉਮੀਦ ਕਰਦੇ ਹਾਂ ਆਪਾਂ ਵੀ ਇਹ ਆਪਣਾ ਪਰਫੋਰਮੈਂਸ ਕਿਵੇਂ ਦਿੰਦਾ। ਪਹਿਲਾਂ ਵਾਲੇ ਬੱਚੇ ਨੇ ਬਹੁਤ ਵਧੀਆ ਉਹ ਕਰਿਆ।
ਇਹ ਵੀ ਬੋਰਡ ਤੇ ਪਹੁੰਚ ਗਿਆ। ਹਾਂ ਵੀ, ਇਹਨੇ ਨਾਂ ਲਿਖਤਾ, ਇਹ ਤੋਂ ਆਪਾਂ ਚਾਕ ਲੈ ਲੈਂਦੇ ਹਾਂ। ਚਲੋ ਵੀ, ਹੁਣ ਇਹ ਤੋਂ ਉਮੀਦ ਕਰਦੇ ਹਾਂ ਵੀ ਆਪਣੇ ਬੈਂਚ ਤੇ ਜਾਵੇ ਵਾਪਸ। ਇਹ ਲੱਭ ਕੇ ਇਹਨੇ ਆਪਣੇ ਬੈਂਚ ਤੇ ਚੱਲ ਗਿਆ। ਲੈ ਵੀ, ਹੁਣ ਇਸ ਬੱਚੇ ਨੂੰ ਵੀ ਆਪਾਂ ਦਿੰਦੇ ਹਾਂ ਚੌਕ। ਆ ਲਓ ਵੀ। ਬੋਲਣਾ ਨਹੀਂ ਹੈ ਬਈ। ਹੱਸਣਾ ਨਹੀਂ ਬਈ ਆਪਾਂ। ਫਿਰ ਤੁਹਾਨੂੰ ਇਹੀ ਤਾਂ ਸਮਝਾਇਆ ਵੀ ਕਿਸੇ ਦੀ ਵੀ ਅਯੋਗਤਾ ਤੇ ਹੱਸਦੇ ਨਹੀਂ ਹੁੰਦੇ ਬੇਟਾ। ਠੀਕ ਹੈ ਵੀ, ਇਹਨੇ ਵੀ ਆਪਣਾ ਨਾਮ ਲਿਖਤਾ। ਤਾਂ ਵੀ ਇਹ ਵੀ ਸਾਵੇਂ ਇਹਨਾਂ ਬੱਚਿਆਂ ਨੂੰ ਆਪਾਂ ਅਗਲਾ ਟਾਰਗੇਟ ਦਿੰਦੇ ਹਾਂ ਵੀ ਤੁਹਾਨੂੰ ਛੁੱਟੀ ਹੋ ਗਈ, ਤੁਸੀਂ ਆਪਣਾ ਬੈਗ ਲੈ ਕੇ ਬਾਹਰ ਜਾਣਾ ਹੈ। ਤਾਂ ਦੇਖਦੇ ਹਾਂ ਕਿਹੜਾ ਕਿਹੜਾ ਬੱਚਾ ਬਹੁਤੇ ਯਤਨਾਂ ਤੋਂ ਬਿਨਾਂ ਘੱਟ ਯਤਨ ਲਾ ਕੇ ਕਮਰੇ ਤੋਂ ਬਾਹਰ ਜਾਂਦਾ ਹੈ। ਜੋ ਤੁਹਾਡੇ ਨਾਲ ਪਿਆ ਬੈਂਚ ਤੇ ਬੈਗ, ਉਹ ਚੱਕ ਸਕਦੇ ਹੋ ਤੁਸੀਂ। ਆਪਣੇ ਬੈਂਚ ਦੇ ਉੱਤੇ ਬੈਗ ਜਿਹੜਾ ਪਿਆ, ਉਹ ਤੁਸੀਂ ਆਪਣਾ ਬੈਗ ਮੰਨ ਕੇ ਚੱਕ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ ਬੈਗ ਨੂੰ ਟੋਹ ਕੇ ਦੇਖੋ ਕਿ ਇਹ ਬੈਗ ਬੰਦ ਹੈ। ਆਪਣੇ ਬੈਂਚ ਤੇ ਖੜ੍ਹ ਕੇ ਦੇਖੋ ਕਿ ਬੈਗ ਬੰਦ ਹੈ ਇਹ। ਸਭ ਤੋਂ ਪਹਿਲਾਂ ਤਾਂ ਇਹ ਕੰਮ ਕਰਨਾ ਨਾ ਤੁਸੀਂ ਵੀ ਸਾਡਾ ਬੈਗ ਬਿਲਕੁਲ ਪੂਰੀ ਤਰ੍ਹਾਂ ਬੰਦ ਹੈ। ਹਾਂ ਵੀ, ਇਹਨਾਂ ਨੇ ਵੀ ਆਪਣਾ ਬੈਗ ਚੱਕ ਲਿਆ, ਇਹਨਾਂ ਨੇ ਵੀ ਆਪਣਾ ਬੈਗ ਚੱਕ ਲਿਆ। ਇਹ ਬੈਗ ਆਪਾਂ ਚੱਕ ਰਿਹਾ ਹੈ। ਤੁਸੀਂ ਆਪਣੇ ਪੂਰੇ ਬੈਂਚ ਨੂੰ ਦੇਖਣਾ ਵੀ ਕੋਈ ਕਿਤਾਬ ਤੁਹਾਡੇ ਪਿੱਛੇ ਤਾਂ ਨਹੀਂ ਰਹਿ ਗਈ, ਬਾਕੀ ਤਾਂ ਨਹੀਂ ਰਹਿ ਗਈ ਆਪਣੇ ਬੈਂਚ ਤੇ। ਇਹ ਤੁਹਾਡੀ ਕਿਤਾਬਾਂ ਇਹ। ਐਂ ਤਾਂ ਫਿਰ ਤੁਸੀਂ ਸਮਾਨ ਇੱਥੇ ਛੱਡ ਜਾਓਗੇ ਨਾ। ਆਪਣਾ ਕੋਈ ਵੀ ਸਮਾਨ ਆਪਣੇ ਬੈਂਚ ਤੇ ਨਹੀਂ ਛੱਡਣਾ, ਇਹਨੂੰ ਨਾਲ ਲੈ ਕੇ ਜਾਣਾ ਹੈ। ਹਾਂ ਵੀ, ਆਪਣੇ ਬੈਗ 'ਚ ਆਪਣਾ ਸਮਾਨ ਪਾ ਲਿਆ ਸਾਰਾ ਨਾ? ਲੈ ਵੀ, ਇਹਨਾਂ ਨੇ ਵੀ ਪਾ ਲਿਆ, ਪ੍ਰਭਜੋਤ ਨੇ ਵੀ ਪਾ ਲਿਆ। ਲੈ ਵੀ, ਲਵਪ੍ਰੀਤ ਵੀ ਹੋ ਗਿਆ ਰੈਡੀ। ਇਹ ਲੈ ਵੀ, ਅਸੀਂ ਤੁਹਾਡੀ ਬਸ ਸਿਰਫ ਇੰਨੀ ਹੈਲਪ ਕਰਾਂਗੇ, ਤੁਹਾਨੂੰ ਕਾਸੇ 'ਚ ਵੱਜਣ ਨਹੀਂ ਦਿੰਦੇ, ਪਰ ਫਿਰ ਵੀ ਤੁਸੀਂ ਆਪਣਾ। ਲੈ ਵੀ, ਬਾਹਰ ਚਲੇ ਗਏ ਇਹ।
ਇੱਥੇ ਰੁਕ ਜਾਓ ਬਈ, ਇੱਥੇ ਰੁਕ ਜਾਓ, ਇੱਕ ਵਾਰੀ ਰੁਕ ਜਾਓ ਇੱਥੇ ਹੀ। ਇਹਨਾਂ ਨੂੰ ਵੀ ਆ ਜਾਣ ਦੇ। ਚਲੋ ਵੀ ਆਓ। ਖੜਾ ਰਹਿ, ਖੜਾ ਰਹਿ ਉੱਥੇ, ਲਵਪ੍ਰੀਤ ਉੱਥੇ ਖੜਾ ਰਹਿ। ਚਲੋ ਵੀ ਆ ਪ੍ਰਭਜੋਤ ਆ, ਇੱਥੇ ਖੜ ਜਾਓ ਇੱਕ ਵਾਰੀ, ਰੁਕ ਜਾ ਕਰੋ, ਬਾਕੀ ਜਿਹੜੇ ਹੁੰਦਾ। ਚਲੋ ਵੀ ਜਿਹਦਾ ਮੈਂ ਨਾਂ ਲਵਾਂ ਉਹ ਤੁਰਿਆ ਕਰੋ। ਹਾਂ, ਚਲ ਵੀ ਪ੍ਰਭਜੋਤ, ਚਲੋ ਘਰ ਨੂੰ। ਚਲੋ ਵੀ, ਚਲੋ ਵੀ ਆਪਣਾ ਰਸਤਾ ਭਾਲੋ ਹੁਣ, ਚੱਲੋ ਅੱਗੇ ਨੂੰ ਚੱਲੋ, ਭਾਲੋ ਰਸਤਾ। ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ ਬੇਟਾ। ਉੱਥੋਂ ਵਾਪਸ ਆਓ, ਉਹਨੂੰ ਪਤਾ ਕਰੋ ਵੀ ਇਹ ਕਿੱਥੇ ਜੇ ਇਹ, ਚੈੱਕ ਕਰੋ ਵੀ ਆਪਣੇ ਸਕੂਲ 'ਚ ਇਹ ਕਿੱਥੇ ਜੇ ਹੈ। ਦੇਖਦੇ ਹਾਂ ਤੁਸੀਂ ਰਸਤਾ ਲੱਭ ਪਾਉਂਦੇ ਹੋ ਕਿ ਨਹੀਂ ਲੱਭ ਪਾਉਂਦੇ। ਆਪਣਾ ਰਸਤਾ ਲੱਭੋ, ਆਪਣਾ ਰਸਤਾ। ਮੈਨੂੰ ਲੱਗਦਾ ਹੈ ਕਰਨਜੋਤ ਤਾਂ ਮੈਨੂੰ ਲੱਗਦਾ ਦੂਜੀ ਕਲਾਸ 'ਚ ਵਗ ਗਿਆ ਵਾਪਸ। ਰਸਤਾ ਲੱਭੋ ਵੀ ਆਪਣਾ। ਚਲੋ ਵੀ ਰਸਤਾ ਲੱਭੋ ਧਿਆਨ ਨਾਲ। ਪ੍ਰਭਜੋਤ ਦਾ ਰਸਤਾ ਗਵਾਚ ਗਿਆ ਲੱਗਦਾ। ਵੀ ਇੰਨਾ ਨਹੀਂ ਚੱਲਣਾ ਵੀ ਕਾਸੇ 'ਚ ਵੱਜੋ ਤੁਸੀਂ। ਮੇਨ ਗੇਟ ਤੇ ਰੁਕ ਜਾਣਾ ਜਾ ਕੇ। ਦੇਖੋ ਵੀ ਪ੍ਰਭਜੋਤ ਆਪਣੇ ਰਸਤੇ ਤੇ ਹੈ ਕਿ ਨਹੀਂ ਰਸਤੇ ਤੇ। ਇਹ ਉਹ ਦੇਖੋ ਬਈ, ਲਵਪ੍ਰੀਤ ਤੇ ਅਮਰਜੋਤ ਨੇ ਟਾਰਗੇਟ ਪੂਰਾ ਕਰ ਲਿਆ ਵੀ ਆਪਣਾ। ਆ ਜਾਓ ਵੀ, ਆ ਜਾਓ, ਅੱਖਾਂ ਤੋਂ ਲਾਹ ਕੇ ਆ ਜਾਓ। ਤੁਸੀਂ ਤਾਂ ਆ ਜਾਓ ਲਾਹ ਕੇ, ਤੁਸੀਂ ਨਹੀਂ ਲਾਹੁਣਾ ਬਈ, ਕਰਨ ਤੇ ਪ੍ਰਭਜੋਤ ਨੇ ਨਹੀਂ ਲਾਹੁਣਾ, ਤੁਸੀਂ ਲਾਹ ਕੇ ਆ ਜਾਓ। ਆਵਾਜ਼ ਨਹੀਂ ਕਰਨੀ ਵੀ, ਆਵਾਜ਼ ਫੜ ਲੈਂਦੇ ਫਿਰ ਇਹ, ਆਵਾਜ਼ ਦੇ ਹਿਸਾਬ ਨਾਲ ਤੁਰਦੇ ਆ। ਆਪਾਂ ਕੋਈ ਆਵਾਜ਼ ਨਹੀਂ ਕਰਨੀ। ਵੈਰੀ ਗੁੱਡ, ਪ੍ਰਭਜੋਤ ਨੇ ਵੀ ਆਪਣਾ ਟਾਰਗੇਟ ਪੂਰਾ ਕਰ ਲਿਆ ਵੀ। ਠੀਕ ਹੈ, ਲਾਹ ਦਿਓ ਆਪਣੇ ਅੱਖਾਂ ਤੋਂ ਪ੍ਰਭਜੋਤ। ਹਾਂ।
ਹਾਂ ਪ੍ਰਭਜੋਤ, ਕਿਵੇਂ ਲੱਗ ਰਿਹਾ ਹੈ? ਹੈਂ? ਸਾਡਾ ਹਜੇ ਇੱਕ ਬੰਦਾ, ਇੱਕ ਟਾਰਗੇਟ ਸਾਡਾ ਬਾਕੀ ਰਹਿ ਗਿਆ। ਹਾਂ ਵੀ ਕਰ, ਪ੍ਰਯਾਸ ਕਰ ਅੱਗੇ ਵਧਣ ਦਾ। ਆਪਣਾ ਟਾਰਗੇਟ ਲੱਭ, ਆਪਾਂ ਮੇਨ ਗੇਟ ਤੇ ਪਹੁੰਚਣਾ, ਮੇਨ ਗੇਟ ਨੂੰ ਟੱਚ ਕਰਨਾ। ਜਦੋਂ ਮੇਨ ਗੇਟ ਤੇ ਪਹੁੰਚ ਗਏ ਤਾਂ ਸਾਡਾ ਟਾਰਗੇਟ ਪੂਰਾ ਹੋ ਜੂ ਅੱਜ ਦਾ। ਨਾ ਦੇਖਣ ਦੀ ਯੋਗਤਾ ਨਾਲ ਅਸੀਂ ਬਾਕੀ ਯੋਗਤਾਵਾਂ ਦਾ ਕਿਵੇਂ ਇਸਤੇਮਾਲ ਕਰ ਸਕਦੇ ਹਾਂ, ਇਹੀ ਆਪਣਾ ਅੱਜ ਦਾ ਜਿਹੜਾ ਟਾਰਗੇਟ ਹੈ, ਇਹੀ ਸਿੱਖਣਾ ਅੱਜ ਆਪਾਂ। ਐਂ ਦੇਖਣ ਦੀ ਕੋਸ਼ਿਸ਼ ਨਾ ਕਰ ਵੀ ਤਾਂ ਹਾਂ ਤੂੰ ਇੱਧਰ ਉੱਧਰ ਸਿਰ ਮੂੰਹ ਕਰਕੇ ਆਪਣੇ ਆਪ ਲੱਭਣ ਦੀ ਕੋਸ਼ਿਸ਼ ਕਰ ਵੀ ਮੇਰਾ ਮੇਨ ਗੇਟ ਸਾਡੇ ਸਕੂਲ ਦਾ ਕਿਹੜੀ ਸਾਈਡ ਹੈ। ਇਹ ਅਸੀਂ ਉੱਥੇ ਜਾਣਾ ਹੈ। ਸਾਡਾ ਬੰਦਾ ਹਜੇ ਆਹ ਜਗ੍ਹਾ ਤੇ ਹੈ। ਚੀਜ਼ਾਂ ਨੂੰ ਛੂਹ ਕੇ ਪਤਾ ਕਰਨ ਦੀ ਕੋਸ਼ਿਸ਼ ਕਰ ਵੀ ਤੂੰ ਹੈ ਕਿੱਥੇ ਜੇ, ਗੇਟ ਕਿਹੜੀ ਸਾਈਡ ਹੈ। ਜੋ ਵੀ ਚੀਜ਼ ਤੈਨੂੰ ਟੱਚ ਕਰਦੀ ਹੈ, ਉਹਨੂੰ ਛੂਹ ਕੇ ਪਤਾ ਕਰਨ ਦੀ ਕੋਸ਼ਿਸ਼ ਕਰ ਵੀ ਇਹ ਕੀ ਚੀਜ਼ ਹੈ, ਤਾਂ ਤੈਨੂੰ ਪਤਾ ਲੱਗੂ ਵੀ ਤੇਰੀ ਲੋਕੇਸ਼ਨ ਕੀ ਹੈ। ਇੱਧਰੋਂ ਅਮਨਜੋਤ, ਫੇਰ ਤੂੰ ਪਛਾਣ ਪਾਏਗਾ ਵੀ ਤੇਰੀ ਲੋਕੇਸ਼ਨ ਕੀ ਹੈ, ਫੇਰ ਤੂੰ ਆਪਾਂ ਟਾਰਗੇਟ ਤੇ ਪਹੁੰਚ ਪਾਏਗਾ, ਮੇਨ ਗੇਟ ਤੇ।
ਨਾ।
ਇਹਨੂੰ ਪਛਾਣ, ਇਹਨੂੰ ਗਾਂਹ ਇਹਦਾ ਲੜ ਫੜ ਕੇ ਪਹੁੰਚ ਇਹਦੇ ਤਣੇ ਤੱਕ ਵੀ ਕਾਹਦੇ ਇਹ ਪੱਤੇ ਐ। ਤੁਰ ਪਹੁੰਚ, ਫੇਰ ਹੀ ਤੈਨੂੰ ਪਤਾ ਲੱਗੂ ਵੀ ਤੂੰ ਕਿੱਥੇ ਜੇ ਖੜਾ ਹੈ। ਤਾਂ ਹਾਂ ਦੇਖਣ ਦੀ ਕੋਸ਼ਿਸ਼ ਨਾ ਕਰ, ਮੂੰਹ ਤਾਂਹ ਚੱਕ ਕੇ। ਇਸ ਨੂੰ ਆਪਣੇ ਦਿਮਾਗ 'ਚ ਬਿਠਾ ਵੀ ਇਹ ਕਿਸ ਜਗ੍ਹਾ ਤੇ ਖੜਾ ਤੂੰ, ਫੇਰ ਤੈਨੂੰ ਪਤਾ ਲੱਗੂ ਤੇਰੀ ਲੋਕੇਸ਼ਨ ਦਾ, ਫੇਰ ਤੈਨੂੰ ਪਤਾ ਲੱਗੂ ਵੀ ਜਾਣਾ ਕਿਹੜੇ ਪਾਸੇ ਨੂੰ ਹੈ। ਖੜਾ ਨਹੀਂ ਰਹਿਣਾ ਇੱਕ ਥਾਂ, ਇੱਕ ਥਾਂ ਲਗਾਤਾਰ ਖੜੇ ਨਹੀਂ ਰਹਿਣਾ। ਪ੍ਰਯਾਸ ਕਰਨਾ ਹੈ ਆਪਾਂ ਇਹ ਲੱਭਣ ਦਾ ਵੀ ਮੈਂ ਹੈ ਕਿੱਥੇ ਜੇ। ਚੀਜ਼ਾਂ ਦਿਮਾਗ 'ਚ ਯਾਦ ਕਰ ਜਿਹੜੀਆਂ ਤੂੰ ਦੇਖੀਆਂ ਹੋਊਗੀਆਂ ਨਾ ਪਹਿਲਾਂ, ਉਹਨਾਂ ਨੂੰ ਯਾਦ ਕਰ ਵੀ ਇਹ ਹੈ ਕਿੱਥੇ ਜੇ, ਫੇਰ ਤੈਨੂੰ ਪਤਾ ਲੱਗੂ ਵੀ ਲੋਕੇਸ਼ਨ ਕਿਹੜੀ ਹੈ ਇਹ। ਪ੍ਰਯਾਸ ਕਰਕੇ ਹਮੇਸ਼ਾ ਬਿਲਕੁਲ ਧਿਆਨ ਨਾਲ ਅੱਗੇ ਵਧੋ, ਜਿੱਧਰ ਨੂੰ ਵੀ ਵਧਣਾ ਧਿਆਨ ਨਾਲ।
ਜਿੱਥੇ ਵੀ ਨੇੜੇ ਜਿਹੜੀ ਚੀਜ਼ ਤੇ ਪਹੁੰਚੇ, ਉਹਨੂੰ ਟੱਚ ਕਰਕੇ ਦੇਖਿਆ ਕਰੋ ਵੀ ਹੈ ਕਿੱਥੇ ਜੇ। ਅੱਗੇ ਵਧਦੇ ਰਹੋ, ਕਿਸੇ ਸਾਈਡ ਵਧੋ। ਕੀ ਤੈਨੂੰ ਧਿਆਨ ਆਇਆ ਵੀ ਇਹ ਕਿੱਥੇ ਜੇ ਇਹ? ਯਾਦ ਆਇਆ ਵੀ ਕੀ ਚੀਜ਼ ਹੈ ਇਹ? ਕਿੱਧਰ ਨੂੰ ਜਾਣਾ ਹੁਣ ਆਪਾਂ? ਮੇਨ ਗੇਟ ਤੇ ਜਾਣਾ। ਦੇਖੋ, ਇਹਦੇ ਹਿਸਾਬ ਨਾਲ ਮੇਨ ਗੇਟ ਕਿੱਧਰ ਹੋਊਗਾ? ਪਹਿਲਾਂ ਆਪਣੇ ਆਪ ਨੂੰ ਸਮਝਾ ਆਪਦਾ ਹੱਥ ਕਰਕੇ ਵੀ ਉੱਧਰ ਨੂੰ ਹੋਊਗਾ ਮੇਨ ਗੇਟ, ਤਾਂ ਉੱਧਰ ਨੂੰ ਤੁਰ ਜਿੱਧਰ ਨੂੰ ਤੇਰਾ ਹੱਥ ਲੱਗ ਕਹਿੰਦਾ। ਔਰ ਸਾਵਧਾਨੀ ਨਾਲ ਤੁਰ ਵੀ ਤੂੰ ਕਿਸੇ ਚੀਜ਼ 'ਚ ਟਕਰਾ ਨਾ ਜਾਵੇਂ। ਇੱਧਰ ਉਹ ਵੀ ਸਾਈਡ ਤੇ ਹੋ ਜਾਓ ਬੱਚੇ ਸਾਰੇ। ਸਾਵਧਾਨੀ ਨਾਲ ਤੁਰ ਵੀ ਕਿਸੇ ਵੀ ਚੀਜ਼ ਨਾਲ ਤੂੰ ਟਕਰਾ ਨਾ ਜਾਵੇਂ। ਰੁਕੋ ਨਾ, ਦੇਖੋ, ਯਾਦ ਕਰਨ ਦੀ ਕੋਸ਼ਿਸ਼ ਕਰ ਵੀ ਕਿੰਨੀ ਕੁ ਦੂਰ ਹੈ ਉੱਥੋਂ ਗੇਟ। ਜਿੱਥੇ ਤੂੰ ਟੱਚ ਕਰਕੇ ਆਇਆ ਹੈ, ਤੈਨੂੰ ਪਤਾ ਲੱਗ ਗਿਆ ਵੀ ਗੇਟ ਇੱਧਰਲੀ ਸਾਈਡ ਹੈ। ਹੁਣ ਉੱਥੋਂ ਇਹ ਯਾਦ ਕਰ ਵੀ ਕਿੰਨੀ ਕੁ ਦੂਰ ਹੈ। ਅੱਗੇ ਵਧਦੇ ਰਹੋ ਸਾਵਧਾਨੀ ਨਾਲ, ਹੱਥ ਫੈਲਾ ਕੇ ਆਪਣੇ। ਦੇਖੋ ਇਹ ਕਿੱਥੇ ਜੇ ਹੈ। ਇਹਨੂੰ ਦੇਖ ਕੇ ਯਾਦ ਆਇਆ ਕੁਛ ਵੀ ਕਿੱਥੇ ਜੇ ਹੈ? ਧਿਆਨ ਨਾਲ ਪੈਰ ਤੇ ਹੱਥਾਂ ਦਾ ਇਸਤੇਮਾਲ ਕਰਦੇ ਹੋਏ। ਹੱਥਾਂ ਦਾ ਇਸਤੇਮਾਲ ਕਰਨ ਨਾਲ ਤੁਹਾਨੂੰ ਕਿਸੇ ਚੀਜ਼ 'ਚ ਟਕਰਾਓਗੇ ਨਹੀਂ। ਔਰ ਯੂ ਟਰਨ ਨਾ ਮਾਰੋ। ਦੇਖੋ, ਜਿੱਥੋਂ ਤੂੰ ਜਾ ਰਿਹਾ ਨਾ, ਉੱਥੋਂ ਵਾਪਸ ਨਾ ਮੁੜੋ ਕਿਸੇ ਪਾਸੇ ਨੂੰ ਵੀ, ਜਿੰਨਾ ਚਿਰ ਕੋਈ ਗਾਂਹ ਚੀਜ਼ ਟੱਚ ਨਹੀਂ ਕਰਦੇ। ਧਿਆਨ ਨਾਲ ਪੈਰ ਤੇ ਹੱਥ ਗਾਂਹ ਫੈਲਾ ਕੇ, ਪੈਰ ਤੇ ਹੱਥ ਗਾਂਹ ਫੈਲਾ ਕੇ। ਪਤਾ ਲੱਗਦਾ ਵੀ ਕਿੱਥੇ ਖੜਾ ਹੁਣ ਤੂੰ? ਇੱਧਰ ਆਪਣਾ ਗੇਟ ਆਉਂਦਾ, ਗੇਟ ਦੇ ਮੂਹਰੇ ਆਉਂਦਾ ਇਹ। ਦੇਖੋ, ਗੇਟ ਦੇ ਅੱਗੇ ਇਸ ਤਰ੍ਹਾਂ ਦੀ ਕੰਧ ਆਉਂਦੀ ਹੈ? ਆਉਂਦੀ ਹੈ ਇਸ ਤਰ੍ਹਾਂ ਦੀ ਕੰਧ ਗੇਟ ਦੇ ਅੱਗੇ? ਤੇ ਫਿਰ ਤੂੰ ਗਾਂਹ ਕਿਉਂ ਜਾ ਕੇ ਰਿਹਾ? ਆਹ ਬੂਟਾ ਕਿੱਥੇ ਜੇ ਆਉਂਦਾ? ਦੇਖ, ਕਿੱਧਰ ਨੂੰ ਆ ਗੇਟ ਇੱਥੋਂ? ਹਿਸਾਬ ਲਾ, ਕਿਹੜੀ ਸਾਈਡ ਨੂੰ ਗੇਟ ਇੱਥੋਂ? ਸੋਚ ਕੇ ਦੇਖ। ਉਹ ਜਿੱਧਰ ਨੂੰ ਹੱਥ ਕਰੇਗਾ, ਫਿਰ ਉੱਧਰ ਨੂੰ ਹੀ ਅੱਗੇ ਵਧੀਂ। ਦੇਖੋ ਕਿੱਧਰ ਨੂੰ ਗੇਟ ਆ, ਮੂੰਹ ਸਹੀ ਕਰਕੇ। ਆਪਣੇ ਗੇਟ ਵੱਲ ਅੱਗੇ ਵਧੋ, ਦੇਖੋ, ਸਮਝੋ। ਹਾਂ, ਬਿਲਕੁਲ ਬਿਲਕੁਲ, ਵੈਰੀ ਗੁੱਡ। ਟੱਚ ਕਰੋ ਤੇ ਫੀਲ ਕਰੋ ਵੀ ਕੀ ਚੀਜ਼ ਹੈ ਇਹ, ਕਿੱਥੇ ਜੇ ਇਹ।
ਚਲੋ ਵੀ, ਬਹੁਤ ਸੋਹਣਾ, ਯਤਨਸ਼ੀਲ ਹੈ ਹਜੇ ਵੀ। ਜਿਹੜੀ ਚੀਜ਼ ਤੇ ਪੈਰ ਧਰ ਰਹੇ ਆ, ਯਾਦ ਕਰ ਵੀ ਕੀ ਚੀਜ਼ ਹੈ ਇਹ। ਲੈ ਵੀ, ਬਹੁਤ ਵਧੀਆ, ਲੈ ਗੇਟ ਤੇ ਆ ਗਏ, ਵੈਰੀ ਗੁੱਡ। ਲਾ ਦੇ ਵੀ ਆਪਣਾ, ਬਹੁਤ ਵਧੀਆ। ਹਾਂ ਵੀ, ਹੁਣ ਕਿਵੇਂ ਫੀਲ ਹੋ ਰਿਹਾ? ਹੁਣ ਤਾਂ ਤੈਨੂੰ ਦਿਖਾਈ ਦੇ ਰਿਹਾ, ਹੁਣ ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ। ਪਰ ਜਦੋਂ ਦਿਖਾਈ ਨਹੀਂ ਦੇ ਰਿਹਾ ਸੀ, ਉਦੋਂ ਕਿਵੇਂ ਲੱਗ ਰਿਹਾ ਸੀ? ਹੈਂ? ਹੋਰੂ ਮਤਲਬ ਔਖਾ ਲੱਗ ਰਿਹਾ ਸੀ ਕਿ ਸੌਖਾ ਲੱਗ ਰਿਹਾ ਸੀ? ਔਖਾ ਲੱਗ ਰਿਹਾ ਸੀ। ਤੇ ਹੁਣ ਤੁਸੀਂ ਇਸ ਗੱਲ ਨੂੰ ਸਮਝਦੇ ਹੋ ਵੀ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਉਹਨਾਂ ਲਈ ਕਿੰਨਾ ਔਖਾ ਹੁੰਦਾ ਹੈ? ਤੁਸੀਂ ਇਹ ਹੁਣ ਸਮਝਦੇ ਹੋ ਸਾਰੇ ਬੱਚੇ ਵੀ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਉਹਨਾਂ ਲਈ ਕਿੰਨਾ ਔਖਾ ਹੈ? ਔਖਾ ਨਾ? ਉਹਨਾਂ ਦੀ ਇਹ ਇੱਕ ਯੋਗਤਾ ਨਾ ਹੋਣ ਕਰਕੇ ਉਹਨਾਂ ਨੂੰ ਬਹੁਤ ਔਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਸੁਣੋ ਬੱਚੇ, ਪਰ ਉਹਨਾਂ ਦੀ ਬਾਕੀ ਯੋਗਤਾਵਾਂ ਨਾਲੋਂ ਜ਼ਿਆਦਾ ਤਾਕਤਵਰ ਹੋ ਜਾਂਦੀਆਂ ਉਹਨਾਂ ਦੀਆਂ, ਛੂਹ ਕੇ ਚੀਜ਼ਾਂ ਪਤਾ ਕਰਨ ਦਾ, ਸੁਣ ਕੇ ਪਤਾ ਕਰਨ ਦਾ, ਠੀਕ ਹੈ ਨਾ? ਉਹਨਾਂ ਦਿਮਾਗ ਉੱਧਰ ਵੱਧ ਕੰਮ ਕਰਨ ਲੱਗ ਜਾਂਦਾ। ਇਸੇ ਤਰ੍ਹਾਂ ਹੀ ਆਪਾਂ ਇਸ ਚੀਜ਼ ਨੂੰ ਫੀਲ ਕਰਕੇ ਆਪਾਂ ਨੂੰ ਪਤਾ ਲੱਗ ਸਕਦਾ, ਕੱਲ੍ਹ ਨੂੰ ਜਦੋਂ ਕੋਈ ਬੱਚਾ ਤੁਹਾਡੇ ਸਾਹਮਣੇ ਆਊਗਾ ਜਿਹਨੂੰ ਦਿਖਾਈ ਨਹੀਂ ਦੇ ਰਿਹਾ ਜਾਂ ਕੋਈ ਵੀ ਅੰਗਹੀਣ ਹੈ ਜਾਂ ਕਿਸੇ ਵੀ ਤਰ੍ਹਾਂ ਦਾ, ਤਾਂ ਤੁਹਾਨੂੰ ਪਤਾ ਲੱਗੂਗਾ ਵੀ ਕਿੰਨਾ ਔਖਾ ਇਹਦਾ ਜੀਵਨ ਤੇ ਕਿਵੇਂ ਉਹਨੇ ਆਪਣੀ ਬਾਕੀ ਯੋਗਤਾਵਾਂ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਠੀਕ ਕਰ ਲਿਆ। ਠੀਕ ਹੈ, ਚਲੋ ਵੀ ਹੁਣ ਸਾਰੇ ਬੱਚੇ ਕਲਾਸ 'ਚ।